ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਰੱਖੜੀ, ਪਰ crochet ਨਾਲ ਨਹੀਂ, ਬੁਣ ਕੇ, ਸਲਾਈਆਂ ਦੇ ਨਾਲ ਅਸੀਂ ਬੁਣ ਕੇ ਰੱਖੜੀ ਬਣਾਵਾਂਗੇ, ਜਿਹਦੇ ਲਈ ਤੁਸੀਂ ਇਹ ਜਿਹੜੀ ਇੰਨੀ ਵੂਲ ਹੈ, ਇਸ 'ਚ ਵੀ ਤੁਸੀਂ ਕਿੰਨੀਆਂ ਹੀ ਬਣਾ ਸਕਦੇ ਹੋ। ਮੀਨਸ ਕਿ ਉਹਦੇ ਲਈ ਸਾਨੂੰ ਬਿਲਕੁਲ ਥੋੜ੍ਹੀ ਜਿਹੀ ਵੂਲ, ਤੁਸੀਂ ਕਹਿ ਸਕਦੇ ਹੋ ਵੀ ਸਾਨੂੰ ਸਿਰਫ ਇੰਨੀ ਕੁ ਹੀ ਵੂਲ ਚਾਹੀਦੀ ਹੈ। ਇਹ ਇੰਨੀ ਕੁ ਵੂਲ ਦੇ ਨਾਲ ਅਸੀਂ ਆਪਣੀ ਇੱਕ ਰੱਖੜੀ ਬਣਾ ਸਕਦੇ ਹਾਂ, ਪਰ ਬਣਾਵਾਂਗੇ ਬੁਣ ਕੇ ਤੇ ਬਿਲਕੁਲ ਹੀ ਅਲੱਗ ਜਿਹੀ ਲੁੱਕ ਆਉਂਦੀ ਹੈ। ਤਾਂ ਆਪਾਂ ਸ਼ੁਰੂ ਕਰਦੇ ਅੱਜ ਵਾਲੀ ਰੱਖੜੀ ਬਣਾਉਣੀ, ਜਿਹਦੇ ਲਈ ਸਾਨੂੰ ਕੁੰਡੇ ਚਾਹੀਦੇ ਹਨ ਦੋ। ਦੇਖੋ, ਇਹ ਹੈ ਸਾਡੀ ਰੱਖੜੀ ਦੀ ਲੁੱਕ ਜਿਹੜੀ ਅੱਜ ਆਪਾਂ ਬਣਾਉਣ ਜਾ ਰਹੇ ਹਾਂ। ਦੇਖੋ, ਬੜੀ ਹੀ ਪਿਆਰੀ ਬਣ ਕੇ ਆਉਂਦੀ ਹੈ। ਦੇਖੋ, ਤੁਸੀਂ ਚਾਹੋ ਫਿਰ ਇਸ 'ਚ ਮੋਤੀ ਲਗਾ ਸਕਦੇ ਹੋ, ਕੁਝ ਵੀ ਕਰ ਸਕਦੇ ਹੋ। ਆਹ ਦੇਖੋ, ਬਿਲਕੁਲ ਅਲੱਗ ਜਿਹੀ ਸਾਡੀ ਰੱਖੜੀ ਬਣ ਕੇ ਆਊਗੀ। ਇਹ ਦੇਖੋ, ਇਸ ਤਰ੍ਹਾਂ ਦੀ ਲੁੱਕ ਆ ਰਹੀ ਹੈ। ਆਹ ਦੇਖੋ, ਤਾਂ ਫਿਰ ਬਣਾਓ ਆਪਣੇ ਹੱਥ ਨਾਲ ਸਿਲਾਈਆਂ ਦੇ ਨਾਲ ਰੱਖੜੀ, ਜਿਹੜੀ ਕਿ ਬਹੁਤ ਹੀ ਸੌਖੀ ਤਰੀਕੇ ਨਾਲ ਬਣ ਜਾਣੀ ਹੈ ਤੇ ਦੇਖੋ ਵਧੀਆ ਵੀ ਲੱਗ ਰਹੀ ਹੈ। ਦੇਖੋ, ਮੈਂ ਇਹਨੂੰ ਯੈਲੋ ਕਲਰ 'ਚ ਬੁਣਿਆ, ਮੈਂ ਇਹਨੂੰ ਉੱਨ ਨਾਲ ਬੁਣਿਆ। ਤੁਸੀਂ ਇਹਨੂੰ ਮੋਲੀ ਨਾਲ ਵੀ ਬਣਾ ਸਕਦੇ ਹੋ ਤੇ ਮੋਲੀ ਨਾਲ ਵੀ ਮੈਂ ਤੁਹਾਨੂੰ ਬਣਾ ਕੇ ਫੇਰ ਦੱਸੂੰਗੀ। ਤੇ ਅੱਜ ਆਪਾਂ ਸਿਰਫ ਉੱਨ ਦੇ ਨਾਲ ਇਹ ਵਾਲਾ ਰੱਖੜੀ ਬਣਾਉਂਦੇ ਹਾਂ। ਦੇਖੋ, ਤੇ ਤੁਸੀਂ ਚਾਹੋ ਤੇ ਇਸ 'ਚ ਮੋਤੀ ਲਗਾ ਸਕਦੇ ਹੋ ਇੱਧਰ, ਇੱਧਰ, ਇੱਦਾਂ, ਸਿਰਫ ਇੰਨੀ ਕੁ ਜਗ੍ਹਾ ਤੇ, ਤਾਂ ਬਹੁਤ ਹੀ ਪਿਆਰੀ ਤੁਹਾਡੀ ਰੱਖੜੀ ਬਣ ਕੇ ਆਊਗੀ। ਬਾਕੀ ਇਹਦੀ ਲੈਂਥ ਤੁਸੀਂ ਆਪਣੇ ਹਿਸਾਬ ਨਾਲ ਐਡਜਸਟ ਕਰ ਸਕਦੇ ਹੋ। ਤਾਂ ਕਰਦੇ ਹਾਂ ਸ਼ੁਰੂ ਅੱਜ ਵਾਲੀ ਆਪਾਂ ਇਹ ਰੱਖੜੀ ਬਣਾਉਣੀ, ਜਿਹਦੇ ਲਈ ਸਾਨੂੰ ਕੁੰਡੇ ਚਾਹੀਦੇ ਆ ਸਿਰਫ ਦੋ। ਦੋ ਅਸੀਂ ਕੁੰਡੇ ਪਾ ਲੈਣੇ ਆ। ਕੋਈ ਵੀ ਸਿਲਾਈ ਲੈ ਲਓ, ਕੋਈ ਵੀ ਉੱਨ ਲੈ ਲਓ, ਕੋਈ ਫਰਕ ਨਹੀਂ ਪੈਂਦਾ, ਸਿਰਫ ਦੋ ਕੁੰਡੇ ਪਾਣੇ ਆ ਸਿੰਪਲ, ਇੱਕ, ਦੋ। ਦੋ ਕੁੰਡੇ ਪਾਉਣ ਤੋਂ ਬਾਅਦ ਜਿਹੜਾ ਸਾਡਾ ਇਹ ਸਿਰਫ ਹੈ ਇੱਕ ਸਿਲਾਈ ਦਾ ਹੀ ਡਿਜ਼ਾਈਨ, ਬਹੁਤ ਹੀ ਸੌਖਾ ਹੈ। ਜਿਹਨੂੰ ਨਹੀਂ ਆਂਦਾ ਉਹ ਵੀ ਆਰਾਮ ਨਾਲ ਬਣਾ ਸਕਦਾ। ਅਗਰ ਤੁਹਾਨੂੰ ਨਹੀਂ ਆਂਦੀ, ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਦੇਖੋ, ਸਿਰਫ ਇਹ ਤਾਂ ਦੋ ਕੁੰਡੇ ਪਾ ਲਏ ਸਿੰਪਲ। ਇਸ ਤੋਂ ਬਾਅਦ ਦੇਖੋ, ਇਹ ਸਾਡਾ ਧਾਗਾ ਹੈ ਜਿਹੜਾ ਸਾਡਾ ਮੇਨ ਚੱਲ ਰਿਹਾ, ਠੀਕ ਹੈ। ਜਿਹੜਾ ਮੇਨ ਧਾਗਾ ਤੁਸੀਂ ਉਹ ਲੈ ਲੈਣਾ। ਮੇਰਾ ਇਹ ਮੇਨ ਧਾਗਾ, ਮੈਂ ਦੂਜਾ ਥੋੜ੍ਹਾ ਜਿਹਾ ਬੜਾ ਰੱਖਿਆ ਤਾਂ ਕਿ ਤੁਹਾਨੂੰ ਦੱਸ ਦੇਵਾਂ। ਵੈਸੇ ਅਸੀਂ ਇਹ ਧਾਗਾ ਬਿਲਕੁਲ ਛੋਟਾ ਜਿਹਾ ਰੱਖਣਾ ਹੈ। ਆ ਮੇਨ ਧਾਗਾ ਲੈ ਲਿਆ। ਮੇਨ ਧਾਗਾ ਲੈਣ ਤੋਂ ਬਾਅਦ ਅਸੀਂ ਕੀ ਕਰਨਾ ਹੈ, ਐਦਾਂ ਦੇਖੋ, ਧਾਗੇ ਦੇ ਐਦਾਂ ਵਿੱਚੋਂ ਸਿਲਾਈ ਕੱਢਣੀ ਹੈ ਤੇ ਆ ਪਹਿਲੇ ਕੁੰਡੇ ਨੂੰ ਬੁਣ ਲੈਣਾ। ਆ ਦੇਖੋ, ਧਾਗੇ ਦੇ ਵਿੱਚੋਂ ਸਿਲਾਈ ਕੱਢੀ, ਪਹਿਲੇ ਕੁੰਡੇ ਨੂੰ ਬਗੈਰ ਬੁਣੇ ਉਤਾਰਿਆ ਤੇ ਦੂਜੇ ਕੁੰਡੇ ਨੂੰ ਬੁਣ ਲਿਆ ਸਿੱਧਾ, ਠੀਕ ਹੈ ਜੀ। ਜਿਹੜਾ ਕੁੰਡਾ ਬਗੈਰ ਬੁਣੇ ਉਤਾਰਿਆ ਸੀ, ਉਹਨੂੰ ਅਸੀਂ ਸਿਲਾਈ ਦੇ ਨਾਲ ਚੁੱਕਾਂਗੇ ਤੇ ਇਹ ਦੋ ਕੁੰਡਿਆਂ ਦੇ ਉੱਪਰੋਂ ਦਵਾਂਗੇ ਉਤਾਰ। ਇੱਕ ਸਿਲਾਈ ਪੈ ਗਈ ਸਾਡੀ। ਫਿਰ ਅਸੀਂ ਇੱਦਾਂ ਚੇਂਜ ਕੀਤੀ, ਦੂਜੀ ਸਿਲਾਈ ਤੇ ਆ ਗਏ। ਦੂਜੀ ਸਿਲਾਈ 'ਚ ਫਿਰ ਅਸੀਂ ਇੱਦਾਂ ਹੀ ਸਿਲਾਈ ਨੂੰ ਇੱਦਾਂ ਲਿਆ। ਆ ਦੇਖੋ, ਇਹ ਅਸੀਂ ਇੱਦਾਂ ਲੈਣਾ ਅੰਦਰੋਂ ਤਾਂ ਕਿ ਧਾਗਾ ਸਾਡਾ ਸਿਲਾਈ ਦੇ ਉੱਪਰੋਂ ਇੱਦਾਂ ਜਾਵੇ, ਕਿਉਂਕਿ ਅਸੀਂ ਪਾਣੇ ਕੁੰਡੇ ਸਿੱਧੇ। ਪਹਿਲੇ ਕੁੰਡੇ ਨੂੰ ਅਸੀਂ ਇੱਦਾਂ ਹੀ ਬਗੈਰ ਬੁਣੇ ਉਤਾਰ ਲੈਣਾ ਤੇ ਦੂਜੇ ਕੁੰਡੇ ਨੂੰ ਬੁਣ ਲੈਣਾ। ਦੇਖੋ, ਧਾਗਾ ਸਾਡਾ ਇੱਦਾਂ ਜਾ ਰਿਹਾ, ਦੂਜੇ ਕੁੰਡੇ ਨੂੰ ਅਸੀਂ ਬੁਣ ਲੈਣਾ ਸਿੱਧਾ ਸਿੱਧਾ। ਅਗਰ ਸਿਰਫ ਤੁਹਾਨੂੰ ਸਿੱਧਾ ਸਿੱਧਾ ਬੁਣਨਾ ਆਉਂਦਾ ਤਾਂ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ। ਆ ਦੇਖੋ, ਇਹ ਵਾਲੇ ਕੁੰਡੇ ਨੂੰ ਅਸੀਂ ਚੁੱਕਾਂਗੇ ਚੁੱਕ ਕੇ ਇਹਦੇ ਉੱਪਰੋਂ ਬਸ ਇੱਕ ਕੁੰਡਾ ਜਿਹੜਾ ਬੁਣਿਆ ਉਹਦੇ ਉੱਪਰੋਂ ਅਸੀਂ ਉਤਾਰ ਦੇਣਾ। ਸਾਡੇ ਕੋਲ ਫੇਰ ਰਹਿ ਗਏ ਦੋ ਦੇ ਦੋ ਕੁੰਡੇ। ਫੇਰ ਇੱਕ ਵਾਰੀ ਦੇਖੋ, ਪਹਿਲਾਂ ਅਸੀਂ ਲਿਆ ਧਾਗੇ ਨੂੰ, ਅਸੀਂ ਲੈਣਾ ਐਦਾਂ, ਸਾਡਾ ਬਸ ਇਹਦੇ ਉੱਪਰ ਬਲ ਪੈਣਾ ਚਾਹੀਦਾ, ਹੋਰ ਕੋਈ ਚੱਕਰ ਨਹੀਂ। ਸਾਡਾ ਸਿਲਾਈ ਦੇ ਉੱਪਰ ਅਸੀਂ ਇਹਦਾ ਬਲ ਪਾਣਾ। ਆ ਦੇਖੋ ਐਦਾਂ ਧਾਗਾ ਅੱਗੇ ਆ ਸਾਡਾ, ਐਦਾਂ ਹੀ ਰੱਖਣਾ ਅੱਗੇ ਹੀ, ਐਦਾਂ ਕੁੰਡੇ ਨੂੰ ਉਤਾਰ ਲੈਣਾ, ਧਾਗਾ ਅੱਗੇ ਹੀ ਹੈ ਤੇ ਅਸੀਂ ਇਹ ਦੂਜੇ ਦੇ ਉੱਪਰ ਅਸੀਂ ਪਾ ਲੈਣਾ ਬਲ। ਆ ਦੇਖੋ ਐਦਾਂ। ਫਿਰ ਜਿਹੜਾ ਕੁੰਡਾ ਬਗੈਰ ਬੁਣਿਆ ਸੀ ਇਹਨੂੰ ਚੁੱਕਣਾ, ਚੁੱਕ ਕੇ ਜਿਹੜਾ ਕੁੰਡਾ ਬੁਣਿਆ ਸੀ ਇਹਦੇ ਉੱਪਰੋਂ ਦੇਣਾ ਉਤਾਰ। ਬਸ ਆ ਇੰਨੀ ਛੋਟੀ ਜਿਹੀ ਗੱਲ ਆ। ਦੇਖੋ ਫਿਰ ਦੇਖੋ ਇੱਕ ਵਾਰੀ, ਆ ਦੇਖੋ ਧਾਗਾ ਸਾਡਾ ਆਪਣੇ ਵੱਲ ਹੋਊਗਾ ਕਿਉਂਕਿ ਅਸੀਂ ਕੁੰਡਾ ਸਿੱਧਾ ਬੁਣਿਆ ਸੀ, ਧਾਗਾ ਆਪਣੇ ਵੱਲ ਹੋਊਗਾ, ਇਹਨੂੰ ਇੱਦਾਂ ਹੀ ਅਸੀਂ ਰਹਿਣ ਦੇਣਾ, ਠੀਕ ਹੈ। ਪਹਿਲੇ ਕੁੰਡੇ ਨੂੰ ਅਸੀਂ ਇੱਦਾਂ ਚੁੱਕ ਲੈਣਾ, ਚੁੱਕ ਲਿਆ, ਚੁੱਕ ਕੇ ਜਿਹੜਾ ਆਹ ਵਾਲਾ ਧਾਗਾ ਇਹ ਇੱਦਾਂ ਸਾਡੇ ਇਹਦੇ ਉੱਪਰ ਆ ਜਾਊਗਾ। ਇਹ ਵਾਲੇ ਕੁੰਡੇ ਨੂੰ ਬੁਣ ਲਿਆ ਸੀ, ਇੱਕ ਕੁੰਡਾ ਬਗੈਰ ਬੁਣਿਆ ਚੁੱਕ ਲਿਆ, ਦੂਜੇ ਕੁੰਡੇ ਨੂੰ ਸਿੱਧਾ ਬੁਣ ਲਿਆ। ਜਿਹੜਾ ਕੁੰਡਾ ਬਗੈਰ ਬੁਣਿਆ ਸੀ ਇਹਨੂੰ ਚੁੱਕ ਕੇ ਜਿਹੜਾ ਕੁੰਡਾ ਬੁਣਿਆ ਇਹਦੇ ਉੱਪਰੋਂ ਦਿੱਤਾ ਉਤਾਰ। ਦੋ ਕੁੰਡੇ ਤੇ ਦੋ ਫਿਰ ਸਾਡੇ ਸਿਲਾਈ 'ਚ ਰਹਿ ਗਏ। ਬਸ ਇੱਦਾਂ ਹੀ ਅਸੀਂ ਇਹਨੂੰ ਬਣਾਈ ਜਾਣਾ। ਫਿਰ ਦੇਖੋ ਧਾਗਾ ਸਾਡਾ ਅੱਗੇ ਹੈ, ਠੀਕ ਹੈ। ਸਿਲਾਈ ਨੂੰ ਅਸੀਂ ਪਹਿਲੇ ਕੁੰਡੇ ਨੂੰ ਉਤਾਰਿਆ, ਉਤਾਰ ਕੇ ਧਾਗੇ ਨੂੰ ਇੱਦਾਂ ਹੀ ਲਿਜਾ ਕੇ ਦੂਜੇ ਕੁੰਡੇ ਨੂੰ ਅਸੀਂ ਸਿੱਧਾ ਬੁਣ ਲਿਆ। ਇਹਦੇ ਨਾਲ ਧਾਗਾ ਇੱਧਰੋਂ ਜਾ ਕੇ ਬਲ ਪੈ ਜਾਂਦਾ ਤੇ ਇਹਦੇ ਨਾਲ ਬਲ ਪੈਣ ਨਾਲ ਦੇਖੋ ਸਾਡੇ ਇਹਦੀ ਲੁੱਕ ਇੱਦਾਂ ਤਾਂ ਹੀ ਆ ਰਹੀ ਹੈ। ਇਹ ਕੁੰਡੇ ਨੂੰ ਅਸੀਂ ਉਤਾਰਿਆ, ਉਤਾਰ ਕੇ ਚੁੱਕ ਕੇ ਪਹਿਲੇ ਕੁੰਡੇ ਦੇ ਉੱਪਰੋਂ ਅਸੀਂ ਇਹਨੂੰ ਉਤਾਰ ਦੇਣਾ। ਬਸ ਹੋਰ ਕੁਝ ਵੀ ਨਹੀਂ ਕਰਨਾ, ਸਿਰਫ ਸਾਡਾ ਆ ਦੇਖੋ ਇੱਕ ਸਿਲਾਈ ਦਾ ਸਾਡਾ ਡਿਜ਼ਾਈਨ ਹੈ ਜਿਹਦੇ ਨਾਲ ਸਾਡਾ ਇਹ ਰੱਖੜੀ ਬੜੀ ਹੀ ਵਧੀਆ ਤਿਆਰ ਹੋ ਜਾਂਦੀ ਹੈ। ਫਿਰ ਦੇਖੋ ਇੱਕ ਵਾਰੀ ਲਿਆ, ਇੱਕ ਕੁੰਡੇ ਨੂੰ ਬਗੈਰ ਬੁਣਿਆ ਚੁੱਕਿਆ, ਦੂਜੇ ਕੁੰਡੇ ਨੂੰ ਸਿੱਧਾ ਬੁਣ ਲਿਆ ਤੇ ਧਾਗਾ ਸਾਡਾ ਅੱਗੇ ਹੈ ਤੇ ਇਹਨੂੰ ਅੱਗੇ ਹੀ ਰਹਿਣ ਤਾ। ਤੇ ਜਿਹੜਾ ਕੁੰਡਾ ਸੀ ਬਗੈਰ ਬੁਣਿਆ ਚੁੱਕਿਆ ਉਹਨੂੰ ਚੁੱਕ ਕੇ ਪਹਿਲੇ ਕੁੰਡੇ ਦੇ ਉੱਪਰੋਂ ਦਿੱਤਾ ਉਤਾਰ, ਐਦਾਂ। ਬਸ ਐਦਾਂ ਹੀ ਅਸੀਂ ਇਹਨੂੰ ਬਣਾਈ ਜਾਣਾ। ਉਤਾਰਤਾ, ਹਾਂ ਦੇਖੋ ਫਿਰ ਆ ਗਏ ਸਾਡੇ ਦੋ ਕੁੰਡੇ, ਫਿਰ ਉਸੇ ਤੇ ਉਲਟਾ ਲੈਣਾ ਤੇ ਫਿਰ ਅਸੀਂ ਇਹਨੂੰ ਇੱਦਾਂ ਬਣਾ ਲੈਣਾ। ਇੱਦਾਂ ਹੀ ਅਸੀਂ ਇਹਨੂੰ ਬਣਾਉਂਦੇ ਜਾਣਾ। ਦੇਖੋ ਇਹ ਸਾਡੀ ਇੱਦਾਂ ਹੀ ਲੁੱਕ ਇਹਦੀ ਆਈ ਜਾਣੀ ਹੈ। ਤੇ ਤੁਸੀਂ ਇਹਨੂੰ ਸਿਰਫ ਐਜ਼ ਏ ਰੱਖੜੀ ਨਹੀਂ ਯੂਜ਼ ਕਰ ਸਕਦੇ, ਕਈ ਜਗ੍ਹਾ ਤੇ ਯੂਜ਼ ਕਰ ਸਕਦੇ ਹੋ। ਤੁਸੀਂ ਇਹਨੂੰ ਐਜ਼ ਏ ਲੇਸ ਲਗਾਣੀ ਹੈ, ਲੇਸ ਲਈ ਯੂਜ਼ ਕਰ ਸਕਦੇ ਹੋ, ਠੀਕ ਹੈ। ਲੇਸ ਲਈ ਵੀ ਬੜਾ ਵਧੀਆ ਡਿਜ਼ਾਈਨ ਆ ਦੇਖੋ। ਤੇ ਤੁਸੀਂ ਕਿਤੇ ਵੀ ਇਹਨੂੰ ਜਿਸ ਤਰ੍ਹਾਂ ਲਗਾ ਕੇ ਇੱਦਾਂ ਯੂਜ਼ ਕਰ ਸਕਦੇ ਹੋ। ਦੇਖੋ ਚਾਹੇ ਤੁਸੀਂ ਇਹਨੂੰ ਆਪਣੇ ਕਿਸੇ ਕੱਪੜੇ ਦੇ ਉੱਪਰ ਲਗਾ ਲਓ, ਅਗਰ ਤੁਸੀਂ ਚੁੰਨੀ ਦੇ ਉੱਪਰ ਲੇਸ ਲਗਾਣੀ ਤਾਂ ਵੀ ਤੁਸੀਂ ਇਹ ਬਣਾ ਕੇ ਲਗਾ ਸਕਦੇ ਹੋ। ਆ ਦੇਖੋ, ਤੁਹਾਡੇ ਦੁਪੱਟੇ ਤੇ ਵੀ ਬੜੀ ਹੀ ਇਹ ਵਧੀਆ ਲੱਗੂਗੀ। ਆਪਣੀ ਕਮੀਜ਼ ਦੀ ਕਿਨਾਰੀ ਤੇ ਲਗਾਣੀ ਹੈ, ਉੱਥੇ ਲਗਾ ਸਕਦੇ ਹੋ। ਕੋਈ ਤੁਸੀਂ ਪਹਿਲਾਂ ਇੱਕ ਪਲੇਨ ਕੋਟੀ ਬੁਣੀ ਹੈ, ਉਹਦੇ ਉੱਪਰ ਇੱਦਾਂ ਬੁਣ ਕੇ ਲਗਾ ਦਿਓ ਤੇ ਕੋਟੀ ਦੀ ਲੁੱਕ ਬਿਲਕੁਲ ਹੀ ਅਲੱਗ ਆ ਜਾਊਗੀ। ਤੇ ਸਿਰਫ ਇਹ ਇੱਕ ਡਿਜ਼ਾਈਨ ਹੈ ਜਿਹੜਾ ਅਸੀਂ ਬਣਾਇਆ, ਜਿਹਨੂੰ ਤੁਸੀਂ ਕਈ ਜਗ੍ਹਾ ਤੇ ਯੂਜ਼ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਅੱਜ ਸਿਰਫ ਇਹ ਐਜ਼ ਏ ਰੱਖੜੀ ਬਣਾ ਕੇ ਦੱਸੀ ਆ। ਦੇਖੋ, ਤੇ ਅਗਰ ਤੁਸੀਂ ਇਹਨੂੰ ਜ਼ਿਆਦਾ ਡੈਕੋਰੇਟ ਕਰਨਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਅਸੀਂ ਇੱਕ ਇੱਕ ਮੋਤੀ ਲਗਾ ਲਾਂਗੇ ਤੇ ਜ਼ਿਆਦਾ ਡੈਕੋਰੇਟ ਹੋ ਕੇ ਹੋਰ ਵਧੀਆ ਬਣੂਗੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੇਰੀ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਕੱਲ ਫਿਰ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਤੇ ਇੱਕ ਨਵੇਂ ਪੈਟਰਨ ਨਾਲ। ਤਾਂ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.